ਹਾਲੇਲੂਇਆ। ਸੋ ਆਈਏ ਖੁਦਾ ਦਾ ਕਲਾਮ ਜਦੋਂ ਅਸੀਂ ਰੋਮੀਆਂ ਦੀ ਪੱਤਰੀ 13 ਅਧਿਆਇ ਔਰ ਉਹਦਾ 12 ਵਚਨ ਪੜ੍ਹਦੇ ਹਾਂ ਤੇ ਉਸ ਵਿੱਚ ਕੀ ਲਿਖਿਆ ਗਿਆ ਆ, ਆਈਏ ਪੜ੍ਹਾਂਗੇ। ਤੋ ਰਾਤ ਬਹੁਤ ਬੀਤ ਗਈ, ਹਾਂਜੀ, ਇਸ ਲਈ ਦਿਨ ਚੜ੍ਹਨ ਵਾਲਾ ਹੈ, ਇਸ ਲਈ ਹਨੇਰੇ ਦੇ ਕੰਮ ਛੱਡ ਦਈਏ। ਪ੍ਰਭੂ ਦਾ ਕਲਾਮ ਕਹਿੰਦਾ ਰਾਤ ਬਹੁਤ ਬੀਤ ਗਈ, ਦਿਨ ਚੜ੍ਹਨ ਵਾਲਾ। ਔਰ ਐਸਾ ਇੱਕ ਦਿਨ ਚੜ੍ਹਨ ਵਾਲਾ ਆ, ਐਸਾ ਇੱਕ ਪਵਿੱਤਰ ਦਿਨ ਚੜ੍ਹਨ ਵਾਲਾ ਹੈ। ਰਾਤ ਬਹੁਤ ਬੀਤ ਗਈ। ਇਹ ਪਾਪ ਦੀ ਰਾਤ, ਗੁਨਾਹਾਂ ਦੀ ਰਾਤ, ਪਾਪਾਂ ਦੀ ਰਾਤ ਬਹੁਤ ਬੀਤ ਗਈ ਔਰ ਉਹ ਰਾਤ ਬੀਤ ਗਈ ਜੋ ਪਾਪ ਤੇ ਗੁਨਾਹਾਂ ਦੀ ਰਾਤ ਸੀ। ਪ੍ਰਭੂ ਦਾ ਕਲਾਮ ਕਹਿੰਦਾ ਜਦੋਂ ਬਾਗੇ ਅਦਨ ਦੇ ਵਿੱਚ ਹਵਾ ਤੇ ਆਦਮ ਨੇ ਪਾਪ ਕੀਤਾ ਔਰ ਪਾਪ ਕਰਕੇ ਬਾਈਬਲ ਦੇ ਵਿੱਚ ਲਿਖਿਆ ਕਿ ਜਦੋਂ ਰੋਮੀਆਂ ਦੀ ਪੱਤਰੀ ਉਹਦੇ ਪਹਿਲਾ ਅਧਿਆਇ ਉਹਦੇ 21 ਆਇਤ ਨੂੰ ਪੜ੍ਹੋਗੇ, ਉੱਥੇ ਵਚਨ ਦੇ ਵਿੱਚ ਕੀ ਕਰਕੇ ਲਿਖਿਆ ਆ 21 ਆਇਤ ਵਿੱਚ ਕਿ ਉਹ ਆਪਣੀਆਂ ਸੋਚਾਂ ਦੇ ਵਿੱਚ ਨਿਕੰਮੇ ਬਣ ਗਏ ਤੇ ਉਹਨਾਂ ਦੇ ਮਨ ਹਨੇਰੇ ਹੋ ਗਏ ਔਰ ਬੁੱਧਵਾਨ ਮਨ ਉਹਨਾਂ ਦੇ ਹਨੇਰੇ ਹੋ ਗਏ। ਔਰ ਉਹ ਹਨੇਰਾ ਜਿਹੜਾ ਆ ਅੱਜ ਤੀਕਰ ਪਾਪ ਦਾ ਜਿਹੜਾ ਬਾਗ ਅਦਨ ਦੇ ਵਿੱਚ ਪਾਪ ਹਵਾ ਤੇ ਆਦਮ ਕੋਲੋਂ ਹੋਇਆ, ਪਰਮੇਸ਼ਵਰ ਦੀ ਅਣਆਗਿਆਕਾਰੀ ਕੀਤੀ, ਪ੍ਰਭੂ ਦੀ ਆਗਿਆਕਾਰੀ ਦੇ ਵਿੱਚ ਨਹੀਂ ਰਹੀ ਔਰ ਉਹਨਾਂ ਦੇ ਮਨਾਂ ਦੇ ਅੰਦਰ ਹਨੇਰਾ ਛਾ ਗਿਆ ਔਰ ਉਹਨਾਂ ਦੇ ਜੀਵਨ ਦੇ ਅੰਦਰ ਬਹੁਤ ਪਾਪ ਨੇ ਆਪਣੀ ਜਿਹੜੀ ਆ ਸਾਇਆ ਕਰ ਦਿੱਤੀ। ਇਸ ਕਰਕੇ ਉਹ ਪਾਪ ਦਾ ਹਨੇਰਾ, ਉਹ ਗੁਨਾਹਾਂ ਦਾ ਹਨੇਰਾ ਅੱਜ ਵੀ ਇਸ ਸੰਸਾਰ ਦੇ ਉੱਤੇ ਉਸੇ ਤਰ੍ਹਾਂ ਬਣਿਆ ਹੋਇਆ ਹੈ। ਔਰ ਪਰਮੇਸ਼ਵਰ ਨੇ ਇਨਸਾਨ ਨੂੰ ਬਚਾਉਣ ਦੇ ਵਾਸਤੇ, ਮੈਨੂੰ ਤੁਹਾਨੂੰ ਬਚਾਉਣ ਦੇ ਵਾਸਤੇ ਆਪਣਾ ਇਕਲੌਤਾ ਪੁੱਤਰ ਸ਼ਬਦ ਦੇਹਧਾਰੀ ਕਰਕੇ ਉਸਨੇ ਇਸ ਸੰਸਾਰ ਦੇ ਉੱਤੇ ਭੇਜਿਆ। ਤੋ ਪ੍ਰਭੂ ਦਾ ਕਲਾਮ ਜਦੋਂ ਤੁਸੀਂ ਪੜ੍ਹਾਂਗੇ ਪੌਲੁਸ ਰਸੂਲ ਦਾ ਖਤ ਦੂਜਾ ਕੁਰਿੰਥੀਓ ਔਰ ਉਹਦੇ 4 ਦਾ 4 ਵਚਨ, ਦੂਜਾ ਕੁਰਿੰਥੀਓ 4 ਦਾ 4 ਵਚਨ ਜਦੋਂ ਪੜ੍ਹਦੇ ਜੋ ਤੇ ਉੱਥੇ ਵਚਨ ਦੇ ਵਿੱਚ ਲਿਖਿਆ, ਇਸ ਜਗਤ ਦੇ ਈਸ਼ਵਰ ਨੇ ਬੇਪਰਤੀਤੀਆਂ ਦੀ ਬੁੱਧ ਨੂੰ ਅੰਨ੍ਹਿਆ ਕੀਤਾ, ਮਤੇ ਜੋ ਪਰਮੇਸ਼ਵਰ ਦਾ ਚਾਨਣ ਜਿਹੜਾ ਪ੍ਰਕਾਸ਼ ਆ। ਪੜ੍ਹਾਂਗੇ ਇੱਕ ਵਚਨ, ਦੂਜਾ ਕੁਰਿੰਥੀਓ 4 ਦਾ 4 ਵਚਨ ਪੜ੍ਹਾਂਗੇ। ਤੋ ਕੀ ਲਿਖਿਆ ਇੱਥੇ ਪ੍ਰਭੂ ਦੇ ਕਲਾਮ ਦੇ ਵਿੱਚ?
ਜਿਨ੍ਹਾਂ ਵਿੱਚ ਇਸ ਯੁੱਗ ਦੇ ਈਸ਼ਵਰ ਨੇ ਬੇਪਰਤੀਤੇ ਲੋਕਾਂ ਦੀ ਬੁੱਧ ਅੰਨ੍ਹੀ ਕਰ ਦਿੱਤੀ, ਮਤੇ ਜੋ ਮਸੀਹ ਪਰਮੇਸ਼ਵਰ ਦਾ ਸਰੂਪ ਹੈ, ਉਹਨਾਂ ਦੀ ਪ੍ਰਭੂ ਯਿਸੂ ਦੀ ਤੇਜ ਦੀ ਖੁਸ਼ਖਬਰੀ ਦਾ ਪ੍ਰਚਾਰ ਕਿਤੇ ਪ੍ਰਕਾਸ਼ ਨਾ ਹੋ ਜਾਵੇ। ਔਰ ਸੱਚਮੁੱਚ ਅਜੀਜ਼ ਪਰਮੇਸ਼ਵਰ ਦਾ ਜਿਹੜਾ ਚਾਨਣ ਆ ਉਹ ਪ੍ਰਕਾਸ਼ ਨਾ ਹੋਵੇ, ਇਸ ਕਰਕੇ ਇਸ ਯੁੱਗ ਦੇ ਈਸ਼ਵਰ ਨੇ ਬਹੁਤਿਆਂ ਦੀ ਬੁੱਧ ਨੂੰ ਅੰਨ੍ਹਿਆ ਕਰ ਦਿੱਤਾ। ਔਰ ਪਰਮੇਸ਼ਵਰ ਦਾ ਕਲਾਮ, ਪਰਮੇਸ਼ਵਰ ਦਾ ਪ੍ਰਕਾਸ਼ ਜਿਹੜਾ ਕਿਤੇ ਪਰ ਲੋਕਾਂ ਦੇ ਉੱਤੇ ਹੋ ਨਾ ਜਾਵੇ। ਔਰ ਚਾਨਣ ਹੋ ਗਿਆ, ਲੋਕਾਂ ਨੂੰ ਪ੍ਰਕਾਸ਼ ਹੋ ਗਿਆ, ਔਰ ਉਹ ਬੁਰੇ ਭਲੇ ਨੂੰ, ਧਰਮੀ ਨੂੰ, ਕੁਧਰਮੀ ਨੂੰ, ਪਾਪ ਨੂੰ ਪਹਿਚਾਣ ਸਕਣਗੇ। ਇਸ ਵਾਸਤੇ ਸ਼ੈਤਾਨ ਨੇ, ਇਸ ਈਸ਼ਵਰ ਨੇ, ਇਸ ਯੁੱਗ ਦੇ ਨੇ ਬੇਪਰਤੀਤਿਆਂ ਦੀ ਬੁੱਧ ਨੂੰ ਬੋਲੋ ਕੀ ਕਰ ਦਿੱਤਾ? ਅੰਨ੍ਹਿਆ ਕਰ ਦਿੱਤਾ, ਅੰਨ੍ਹਿਆ ਕਰ ਦਿੱਤਾ। ਮਤੇ ਉਹ ਮਸੀਹ ਦੀ ਖੁਸ਼ਖਬਰੀ ਜਿਹੜੀ ਆ, ਜੇ ਖੁਸ਼ਖਬਰੀ ਬੰਦਾ ਸੁਣੇਗਾ, ਪ੍ਰਚਾਰ ਸੁਣੇਗਾ, ਤੇ ਉਹਦੇ ਉੱਤੇ ਚਾਨਣ ਆਵੇਗਾ, ਉਹਦੇ ਉੱਤੇ ਨੂਰ ਆ ਜਾਏਗਾ। ਤੇ ਨੂਰ ਜਦੋਂ ਆ ਗਿਆ, ਜਲਾਲ ਪਰਮੇਸ਼ਵਰ ਦਾ ਆ ਗਿਆ, ਤੇ ਉਸ ਵੇਲੇ ਚਾਨਣ ਆ ਜਾਣਾ ਜੀਵਨ ਦੇ ਅੰਦਰ, ਪ੍ਰਕਾਸ਼ ਆ ਜਾਣਾ। ਤਾਂ ਫਿਰ ਕੀ ਹੋਵੇਗਾ? ਉਹਦਾ ਵਚਨ ਜਿਹੜਾ ਹੈ, ਪਰਮੇਸ਼ਵਰ ਦੀ ਬਾਣੀ ਜਿਹੜੀ ਆ, ਜਦੋਂ ਤੁਸੀਂ ਜ਼ਬੂਰਾਂ ਦੀ ਪੋਥੀ 119 ਨੰਬਰ ਜ਼ਬੂਰ ਤੇ ਉਹਦੇ 130 ਵਚਨ ਨੂੰ ਪੜ੍ਹੋਗੇ, ਤੇ ਉਹਦੇ ਵਚਨ ਦੇ ਵਿੱਚ ਕੀ ਲਿਖਿਆ ਗਿਆ ਆ ਕਿ ਤੇਰੇ ਵਚਨ ਦਾ ਖੋਲਣਾ ਚਾਨਣ ਦਿੰਦਾ ਹੈ ਤੇ ਸਿੱਧੇ ਸਾਦੇ ਲੋਕਾਂ ਨੂੰ ਸਮਝ ਤੇ ਬੁੱਧ ਬਖਸ਼ ਦਿੰਦਾ। ਸੱਚਮੁੱਚ ਜਿਸ ਬੁੱਧ ਦੇ ਉੱਤੇ ਇਨਸਾਨ ਦੇ ਉੱਤੇ ਪਰਦਾ ਪੈ ਜਾਂਦਾ, ਸਥਾਨ ਪਾ ਦਿੰਦਾ, ਜਦੋਂ ਬਾਣੀ ਸੁਣਦਾ, ਜਦੋਂ ਪਰਮੇਸ਼ਵਰ ਦਾ ਵਚਨ ਸੁਣਦਾ, ਤੇ ਉਹਨਾਂ ਉੱਤੇ ਪਰਮੇਸ਼ਵਰ ਦੇ ਵਚਨ ਦੇ ਐਸਾ ਪ੍ਰਕਾਸ਼ ਹੁੰਦਾ, ਐਸਾ ਵਚਨ ਦੇ ਉੱਤੇ ਮਨ ਜਦੋਂ ਲਾਉਂਦਾ ਆ ਤੇ ਉਹਦੀ ਬੁੱਧ ਖੁੱਲ ਜਾਂਦੀ ਆ, ਉਹਦੀ ਸਮਝ ਖੁੱਲ ਜਾਂਦੀ ਹੈ, ਤੇ ਚਾਨਣ ਜਦੋਂ ਪੈ ਜਾਂਦਾ ਆ ਤੇ ਉਹਨੂੰ ਇਸ ਗੱਲ ਦਾ ਪਤਾ ਲੱਗ ਜਾਂਦਾ, ਪ੍ਰਭੂ ਦਾ ਕਲਾਮ ਫਿਰ ਨੂਰ ਦੇ ਦਿੰਦਾ ਕਿ ਸੱਚਮੁੱਚ ਭੈਣੋ ਭਰਾਓ, ਪ੍ਰਭੂ ਦਾ ਵਚਨ ਜਦੋਂ ਤੁਸੀਂ ਪੜ੍ਹੋਗੇ ਨਾ, ਉਹ ਕਿਸ ਬਾਰੇ ਨੌਲੇਜ ਦੇ ਦਿੰਦਾ, ਉਹ ਚਾਨਣ ਕਿਹਦੇ ਬਾਰੇ ਦੇ ਦਿੰਦਾ। ਇਸ ਦੇ ਬਾਰੇ ਮਲਾਕੀਆ 4 ਦੀ ਤੁਸੀਂ ਜਦੋਂ ਪਹਿਲਾ ਵਚਨ ਪੜ੍ਹੋਗੇ, ਤੇ ਇਹ ਜਦੋਂ ਵਚਨ ਤੁਸੀਂ ਸੁਣੋਗੇ, ਵਚਨ ਨੂੰ ਪੜ੍ਹੋਗੇ, ਔਰ ਸ਼ੈਤਾਨ ਦੀ ਸ਼ਕਤੀ ਦੇ ਵਿੱਚੋਂ ਨਿਕਲ ਕੇ ਤੁਸੀਂ ਵਚਨ ਦੀ ਵੱਲ ਤਿਆਰ ਹੋਵੋਗੇ, ਬਾਣੀ ਸੁਣਨ ਵਾਸਤੇ ਤਿਆਰ ਹੋਵੋਗੇ, ਤੇ ਕੀ ਹੋਵੇਗਾ ਉਸ ਵੇਲੇ? ਜਿਹੜਾ ਹਨੇਰਾ ਸਾਡੇ ਜੀਵਨ ਦੇ ਵਿੱਚ ਸ਼ੈਤਾਨ ਨੇ ਪਾਇਆ ਆ, ਇਹ ਬਾਣੀ ਸਾਨੂੰ ਪ੍ਰਕਾਸ਼ ਦੇ ਦੇਗੀ। ਸਾਨੂੰ ਪਤਾ ਲੱਗ ਜਾਏਗਾ ਕਿ ਦਿਨ ਜਦੋਂ ਚੜ੍ਹਨ ਵਾਲਾ ਹੈ ਉਦੋਂ ਕੀ ਹੋਣ ਵਾਲਾ ਹੈ। ਪਰ ਜਦੋਂ ਬੰਦਾ ਸੁੱਤਾ ਹੁੰਦਾ ਕੋਈ ਪਤਾ ਨਹੀਂ ਲੱਗਦਾ। ਇਸ ਸੰਸਾਰ ਦੇ ਈਸ਼ਵਰ ਨੇ ਬੇਪਰਤੀਤਿਆਂ ਦੀ ਬੁੱਧ ਅੰਨੀ ਕਰ ਦਿੱਤੀ ਹੈ, ਸਮਝ ਨਹੀਂ ਸਕਦਾ। ਪਰ ਭੈਣੋ, ਭਰਾਓ, ਬੱਚੇ, ਨੌਜਵਾਨ ਜਿਹੜੇ ਵੀ ਅਸੀਂ ਅੱਜ ਪਰਮੇਸ਼ਵਰ ਦੀ ਬਾਣੀ ਨੂੰ ਸੁਣ ਰਹੇ ਹਾਂ, ਤੋ ਪ੍ਰਭੂ ਜੀ ਮੈਨੂੰ ਤੁਹਾਨੂੰ ਪ੍ਰਕਾਸ਼ ਦੇ ਦਿੰਦਾ ਜਦੋਂ ਅਸੀਂ ਉਹਦਾ ਵਚਨ ਸੁਣਦੇ ਹਾਂ। ਤੋ ਮਲਾਕੀਆ ਦੀ ਪੋਥੀ 4 ਦੇ ਪਹਿਲੇ ਵਚਨ ਦੇ ਵਿੱਚ ਕੀ ਲਿਖਿਆ ਆ? ਤਾਂ ਵੇਖੋ ਉਹ ਦਿਨ ਆਉਂਦਾ ਹੈ ਤੰਦੂਰ ਤੰਦੂਰ ਵਾਂਗਰ ਸਾੜਨ ਵਾਲਾ। ਤੋ ਅੱਗੇ ਕੀ ਲਿਖਿਆ? ਔਰ ਪੜ੍ਹੀਏ ਜੀ। ਸਾਰੇ ਆਕੜਬਾਜ਼, ਸਾਰੇ ਦੁਸ਼ਟ ਪੁੱਠਾ ਹੋ ਜਾਣਗੇ। ਸੱਚਮੁੱਚ ਪ੍ਰਭੂ ਦਾ ਦਿਨ ਜਿਹੜਾ ਆਉਣ ਵਾਲਾ ਆ, ਉਹਦੇ ਵਿੱਚ ਸਾਰੇ ਆਕੜਬਾਜ਼, ਜਿੰਨੇ ਵੀ ਹੰਕਾਰ ਕਰਨ ਵਾਲੇ ਆ, ਜਿੰਨੇ ਪਾਪ ਦੇ ਵਿੱਚ ਰਹਿੰਦੇ ਆ, ਜਿੰਨੇ ਹਨੇਰੇ ਦੇ ਵਿੱਚ ਰਹਿੰਦੇ ਆ, ਉਹ ਦਿਨ ਆਵੇਗਾ ਸਾੜਨ ਵਾਲਾ, ਉਹ ਦਿਨ ਆਵੇਗਾ ਤਬਾਹ ਕਰਨ ਵਾਲਾ। ਯਾਦ ਰੱਖੀਏ, ਜਦੋਂ ਸਾਨੂੰ ਪ੍ਰਭੂ ਦਾ ਅਸੀਂ ਵਚਨ ਪੜਾਂਗੇ, ਪਰਮੇਸ਼ਵਰ ਦਾ ਵਚਨ ਸੁਣਾਂਗੇ, ਤੇ ਸਾਨੂੰ ਇਸ ਗੱਲ ਦੀ ਨੌਲੇਜ ਆ ਜਾਏਗੀ, ਇਸ ਗੱਲ ਦਾ ਗਿਆਨ ਆ ਜਾਏਗਾ, ਇਸ ਗੱਲ ਦਾ ਪਰਮੇਸ਼ਵਰ ਦਾ ਵਚਨ ਸਾਡੇ ਜੀਵਨ ਦੇ ਅੰਦਰ ਪ੍ਰਕਾਸ਼ ਦੇ ਦੇਗਾ ਵੀ ਪ੍ਰਭੂ ਦਾ ਦਿਨ ਆਉਣ ਵਾਲਾ, ਜਿਹੜਾ ਸਾੜਨ ਵਾਲਾ, ਜਿਸ ਵਿੱਚ ਪਰਮੇਸ਼ਵਰ ਨਿਆਂ ਕਰੇਗਾ, ਜਿਸ ਵਿੱਚ ਪਰਮੇਸ਼ਵਰ ਇੱਕ ਇੱਕ ਦਾ ਨਿਆਂ ਕਰੇਗਾ। ਪਰ ਜਦੋਂ ਅਸੀਂ ਪ੍ਰਭੂ ਦਾ ਕਲਾਮ ਪੜ੍ਹਦੇ ਹਾਂ ਤੇ ਪ੍ਰਭੂ ਦਾ ਕਲਾਮ ਸੁਣਦੇ ਰਹਿੰਦੇ ਹਾਂ, ਤੇ ਬਾਈਬਲ ਦੇ ਵਿੱਚ ਲਿਖਿਆ ਸਾਡੇ ਜੀਵਨ ਦੇ ਅੰਦਰ ਹਨੇਰਾ ਨਹੀਂ ਰਹੇਗਾ, ਸਾਡੇ ਜੀਵਨ ਦੇ ਅੰਦਰ ਪਾਪ ਨਹੀਂ ਰਹੇਗਾ, ਪਾਪ ਸਾਡੇ ਜੀਵਨ ਚੋਂ ਬਾਹਰ ਨਿਕਲ ਜਾਏਗਾ। ਬੋਲੋ ਹਾਲੇਲੂਇਆ। ਇਸ ਕਰਕੇ ਗੌਰ ਕਰੀਏ, ਪਰਮੇਸ਼ਵਰ ਦੇ ਵਚਨਾਂ ਦੇ ਅਨੁਸਾਰ, ਪਰਮੇਸ਼ਵਰ ਦੇ ਫਜ਼ਲ ਦੇ ਦੁਆਰਾ ਜਦੋਂ ਅਸੀਂ ਪ੍ਰਭੂ ਦਾ ਕਲਾਮ ਸੁਣਦੇ ਰਵਾਂਗੇ, ਤੇ ਪਹਿਲਾ ਥੈਸਲਨੀਕੀਆ ਉਹਦੇ 5 ਅਧਿਆਇ ਉਹਦੇ 4 ਵਚਨ ਦੇ ਵਿੱਚ, ਪਹਿਲਾ ਥੈਸਲਨੀਕੀਆ 5 ਅਧਿਆਇ ਉਹਦਾ 4 ਵਚਨ ਜਦੋਂ ਪੜੋਗੇ, ਤੇ ਇਸ ਦੇ ਬਾਰੇ ਹੋਰ ਵੀ ਖੁਦਾ ਦਾ ਵਚਨ ਜਿਹੜਾ ਸਾਡੇ ਉੱਤੇ ਪ੍ਰਕਾਸ਼ ਦੇ ਦਿੰਦਾ, ਪ੍ਰਭੂ ਦਾ ਵਚਨ ਸਾਨੂੰ ਚਾਨਣ ਦੇ ਦਿੰਦਾ, ਤੇ ਉਹ ਦਿਨ ਜਿਹੜਾ ਬੁਰਾ ਆਉਣ ਵਾਲਾ ਆ ਉਹਦੇ ਤੋਂ ਅਸੀਂ ਬਚ ਜਾਂਦੇ ਆ, ਉਸ ਦਿਨ ਤੋਂ ਅਸੀਂ ਛੁਡਾਏ ਜਾਂਦੇ ਆ। ਤੋ ਪ੍ਰਭੂ ਦੇ ਕਲਾਮ ਚ ਕੀ ਲਿਖਿਆ 4 ਆਇਤ ਵਿੱਚ ਪੜ੍ਹੀਏ ਜੀ। ਪਰ ਹੇ ਭਰਾਓ, ਤੁਸੀਂ ਹਨੇਰੇ ਦੇ ਨਹੀਂ ਹੋ।
ਔਰ ਉਹ ਦਿਨ ਜਿਹੜਾ ਆਉਣ ਵਾਲਾ ਹੈ, ਤੁਹਾਡੇ ਉੱਤੇ ਚੋਰ ਦੀ ਨਿਆਈਂ ਆਵੇ। ਅਸੀਂ ਕੀ ਆ? ਸਾਰੇ ਚਾਨਣ ਦੇ ਪੁੱਤਰ ਆ, ਅਸੀਂ ਦਿਨ ਦੇ ਪੁੱਤਰ ਹਾਂ। ਇਸ ਕਰਕੇ ਅਜੀਜ਼ ਭੈਣੋ, ਭਰਾਵੋ, ਬੱਚਿਓ, ਪ੍ਰਭੂ ਦੇ ਕਲਾਮ ਸੁਣਨ ਵਾਲਿਓ, ਪ੍ਰਭੂ ਦੇ ਕਲਾਮ ਵਿੱਚ ਲਿਖਿਆ ਹੈ, ਭਰਾਵੋ, ਤੁਸੀਂ ਹਨੇਰੇ ਦੇ ਵਿੱਚ ਨਹੀਂ ਰਹੋਗੇ ਔਰ ਉਹ ਦਿਨ ਤੁਹਾਡੇ ਉੱਤੇ ਚੋਰ ਵਾਂਗਰ ਨਹੀਂ ਆਵੇਗਾ। ਪਰ ਜਿਹੜੇ ਵਚਨ ਨੂੰ ਨਹੀਂ ਸੁਣਦੇ, ਜਿਨ੍ਹਾਂ ਨੂੰ ਪਰਮੇਸ਼ਵਰ ਦਾ ਪ੍ਰਕਾਸ਼ ਨਹੀਂ ਮਿਲਦਾ, ਗੌਰ ਕਰੀਏ, ਜਿਹੜੇ ਵੀ ਪਰਮੇਸ਼ਵਰ ਦੇ ਵਚਨ ਨੂੰ ਮਨ ਲਗਾ ਕੇ ਨਹੀਂ ਸੁਣਦੇ, ਵਚਨ ਨੂੰ ਨਹੀਂ ਪੜ੍ਹਦੇ, ਤੇ ਉਹਨਾਂ ਉੱਤੇ ਚੋਰ ਵਾਂਗਰ ਦਿਨ ਆ ਜਾਵੇਗਾ ਔਰ ਜਿਸ ਦੇ ਵਿੱਚ ਬਹੁਤ ਉਹਨਾਂ ਨੂੰ ਪਛਤਾਉਣਾ ਪਏਗਾ। ਔਰ ਜਿੱਦਾਂ ਚੋਰ ਆਉਂਦਾ ਰਾਤ ਨੂੰ, ਐਸਾ ਹੋਵੇਗਾ, ਸਭ ਕੁਝ ਜਾਂਦਾ ਰਿਹਾ ਹੋਵੇਗਾ। ਜਦੋਂ ਅੱਖ ਖੁੱਲੇਗੀ, ਗੌਰ ਕਰੀਏ, ਪ੍ਰਭੂ ਦਾ ਕਲਾਮ ਕਹਿੰਦਾ, ਤੁਸੀਂ ਹਨੇਰੇ ਦੇ ਨਹੀਂ, ਤੁਸੀਂ ਚਾਨਣ ਦੇ ਪੁੱਤਰ ਜੋ। ਔਰ ਪਰਮੇਸ਼ਵਰ ਦਾ ਵਚਨ ਜਦੋਂ ਅਸੀਂ ਸੁਣਾਂਗੇ, ਸਾਨੂੰ ਕੀ ਕਰੇਗਾ? ਪਰਮੇਸ਼ਵਰ ਦਾ ਵਚਨ ਇੰਨਾ ਪ੍ਰਕਾਸ਼ ਦੇ ਦੇਗਾ, ਇੰਨਾ ਗਿਆਨ ਦੇ ਦੇਗਾ ਵੀ ਜਿਹੜਾ ਇਸ ਦੁਨੀਆ ਦਾ ਅੰਤ ਆਉਣ ਵਾਲਾ ਹੈ, ਉਸ ਦੇ ਵਿੱਚ ਜਦੋਂ ਅਸੀਂ ਵਚਨ ਸੁਣਦੇ ਰਵਾਂਗੇ, ਪਰਮੇਸ਼ਵਰ ਦਾ ਕਲਾਮ ਸੁਣਦੇ ਰਵਾਂਗੇ, ਤੇ ਉਸ ਦੇ ਵਿੱਚ ਸਾਨੂੰ ਇੰਨਾ ਚਾਨਣ ਮਿਲੇਗਾ ਕਿ ਅਸੀਂ ਉਸ ਦਿਨ ਬਚਾਏ ਜਾਵਾਂਗੇ। ਖੁਦਾਵੰਦ ਬਹੁਤ ਬਰਕਤ ਦੇਵੇ, ਆਸੀਸ ਦੇਵੇ। ਆਮੀਨ।